ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ।
ਠੀਕ ਠਾਕ ਹੋ?
ਬਹੁਤ ਵਧੀਆ ਲੱਖੇ।
ਬੋਲ ਪਗਾਤਾ ਵੀ ਤੀਜੇ ਦਿਨ ਤੋਂ ਦੂਜੇ ਦਿਨ ਵੀਡੀਓ ਪਾਤੀ।
ਮੇਰੇ ਲੱਖੇ ਆਪਾਂ ਕੱਲ ਵੀਡੀਓ ਪਾਈ ਸੀਗੀ, ਸਾਰਾ ਮਾਲ ਵਿਕ ਗਿਆ।
ਅੱਜ ਫੇਰ
ਅੱਜ ਸਵੇਰ ਲੈ ਗਏ ਸੀਗੇ ਇੱਕ ਕੱਲ। ਹਾਂ, ਆਹ ਤੋਕੜ ਗੱਭਣ ਆ ਗਈ ਅੱਜ।
ਆਹ ਤੋਕੜ ਕਿਉਂ ਫੇਰ ਲੈਂਦੀ ਅੱਜ? ਠੀਕ ਹੈ, ਹੁਣ
ਬਹੁਤ ਵੀਰਾਂ ਦੇ ਸੀਗਾ ਬਈ ਤੋਕੜਾਂ ਗੱਭਣ ਲਿਆਉਂਦਾ, ਅੱਜ ਫਿਰ ਸਪੈਸ਼ਲੀ ਲਿਆਂਦੀ ਆ।
ਨਾਮ ਐਡਰੈਸ ਬੋਲ ਦਈਏ।
ਨਾਮ ਹੈਗਾ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਤਪਾ। ਨੇੜੇ ਦੇ ਪਿੰਡ ਹੈਗਾ ਲੱਖੇ ਆਪਣੇ ਵੱਡੇ ਸੰਧੂ, ਸੰਨਾ ਗੁਲਾਬ ਸਿੰਘ, ਭਦੌੜ ਸ਼ਹਿਰ ਤੇ ਸੈਣਾ।
ਠੀਕ ਹੈ, ਤੇ ਮੋਬਾਈਲ ਨੰਬਰ?
6280612633 ਆ।
ਪਹਿਲੇ ਨੰਬਰ ਤੇ ਬੈੜ ਆਈ ਹੈ ਨਾ?
ਹਾਂ,
ਕਿਹੜਾ ਸੂਆ, ਕਿੰਨੇ ਟਾਂ ਦੀ ਗੱਭਣਾ, ਕਿੰਨਾ ਦੁੱਧ ਹੈ?
ਇਹ ਲੱਖੇ ਪਲੂਣ ਸੂਈ ਵੀ ਸੀ, ਦੂਜੇ ਦੇ ਗੱਭਣ ਆ, ਥੋੜੀ ਜਿਹੀ ਵੱਡੀ ਹੋਈ ਸਾਮਰੀ ਸੀਗੀ।
ਹਾਂ ਹਾਂ,
ਇਸ ਲਈ 9 ਲੀਟਰ ਨੈਟ ਦੁੱਧ ਤਿਆਰ ਆ।
ਚਾਹੇ ਦੋ
4 ਮਹੀਨੇ ਤੇ 5 ਦਿਨਾਂ ਦੀ ਗੱਭਣ,
4 ਮਹੀਨੇ ਦੀ ਗੱਭਣਾ ਗਈ। ਠੀਕ ਹੈ, 4 ਮਹੀਨੇ ਦੀ ਗੱਭਣਾ ਹੈ ਨਾ।
4 ਮਹੀਨੇ ਤੇ 5 ਦਿਨਾਂ ਦੀ ਗੱਭਣ, 9 ਲੀਟਰ ਨੈਟ ਦੁੱਧ ਤਿਆਰ ਆ।
ਠੀਕ ਹੈ, ਥਣਾ ਥਣਾ ਸਾਈਜ਼ ਤੇ ਗੈਪ ਬਹੁਤ ਸੋਹਣਾ ਹਨਾ।
ਬਾਹਲੇ ਤੇ ਠੰਡੀ ਸੀਲ ਤੇ ਆਰਡਰ ਉਡਰ ਆ, ਧਾਰਾਂ ਮਾਰ ਦਿੰਨੇ ਆ ਬਾਹਲੇ।
ਧਾਰਾਂ ਮਾਰ ਤੋੜ ਕੇ ਫੇਰ ਦਿਖਾ ਦੀ ਨਾ।
ਹਾਂ,
ਲੈ ਤੁਹਾਨੂੰ ਫਿਰ ਫੇਸ ਕੁਆਲਿਟੀ ਦਿਖਾ ਦਿੰਦੇ ਹੈਗੇ।
ਆਪਣੇ ਤੈਨੂੰ।
ਚੰਗੀ ਆ, ਢਾਂਚਾ ਬਾਕੀ ਕੱਦ ਕਾਠ ਬੈਠ ਦਾ ਬਹੁਤ ਡਬਲ ਹੈਗਾ।
ਹਾਂ,
ਤੇ ਇੱਥੋਂ ਤੁਹਾਨੂੰ ਹੁਣ ਲੱਤਾਂ ਥੋੜ੍ਹਾ ਖੁੱਲੀਆਂ ਨਹੀਂ ਆ, ਇੱਥੋਂ ਤੁਹਾਨੂੰ ਥੋੜਾ ਨਿਆਣਾ ਪਾਇਆ ਵਾ ਹੁਣ ਥੋੜਾ।
ਇੱਧਰ ਦੀ ਆ ਜਾ ਲੱਖੇ, ਸਾਈਡ ਤੋਂ ਦੀ ਆ ਜਾ ਬਾਈ, ਆ ਜਾ ਇੱਧਰ, ਆ ਦੇਖ ਆਰਡਰ ਦਿਖਾ।
ਹਾਂ, ਮਾਰ ਦੇ ਧਾਰਾਂ।
ਆ ਲਓ ਲੱਖੇ, ਧਾਰਾਂ ਮਾਰ ਦਿੰਦੇ ਵੀਡੀਓ ਦੇ ਵਿੱਚ ਹੀ। ਲੈ ਜਿਵੇਂ ਮਰਜੀ ਕੋਈ ਵੀਰ ਭਾਈ ਜਿਵੇਂ ਮਰਜੀ ਆਏ ਨਹੀਂ ਹੈਗਾ, ਕੋਈ ਲੱਤ ਸੜ ਵਾਲੀ ਨਹੀਂ ਹੈਗੀ, ਕੋਈ ਪਸਮਾ ਨਹੀਂ ਕਰਾਇਆ।
ਠੀਕ ਹੈ।
ਲੈ
ਹੂੰ
ਲੈ
ਹੂੰ ਠੀਕ ਹੈ।
ਕੁੱਤੀਆਂ ਪੱਟਦੀ ਆ ਲੱਖੇ, ਐ ਨਹੀਂ ਗੱਲ ਹੈਗੀ। ਠੰਡੀ ਸੀਲ, ਆਰਡਰ ਨਾੜ ਦੁੱਧ ਵਾਲੀ ਦਿਖਾ ਲੱਖੇ, ਬਹੁਤ ਚੰਗੀ,
ਬਹੁਤ ਚੰਗੀ ਨਾ। ਬਾਕੀ ਥਣਾ ਸਾਈਜ਼ ਆ ਵੀ ਬਹੁਤ ਸੋਹਣਾ।
ਬਾਹਲਾ ਨਜਾਇਜ਼ ਆਰਡਰ, ਠੰਡੀ ਸੀਲ। ਲੈ ਇਧਰੋਂ ਦਿਖਾ ਦੇ ਲੱਖੇ, ਲੈ ਇਧਰੋਂ ਆਰਡਰ ਦਿਖਾ ਲੱਖੇ।
ਇੱਥੋਂ ਦਿਖਾ ਦੇ। ਲੈ ਧੱਕ ਪਰਲੇ ਪਾਸੇ ਨੂੰ ਬੈਠ ਨੂੰ। ਲੈ ਇੱਥੋਂ ਤੁਹਾਨੂੰ ਦਿਖਾ ਦੇਣਾ ਮਿੱਤਰੋ ਆਰਡਰ ਦੀ ਕੁਆਲਿਟੀ। ਤੇ ਇੱਥੋਂ ਤੁਹਾਨੂੰ ਪਹਿਲਾਂ ਪਿੱਛੋਂ ਦਿਖਾ ਦੇਣਾ ਲੇਵਾ, ਤੇ ਇੱਥੋਂ ਤੁਹਾਨੂੰ ਦਿਖਾ ਦੇਣਾ ਆਪਾਂ।
ਹਾਂ, ਠੰਡੀ ਸੀਲ ਵਾਲਾ ਤਾਂ ਕੋਈ ਲੇਖੇ ਨਹੀਂ ਲੱਖੇ।
ਖੜੀ ਹੋਈ ਹੱਥ ਨਾਲ, ਉਹ ਡਰ ਜਾਂਦਾ ਪਸ਼ੂ ਕਈ ਵਾਰ ਉੱਪਰ।
ਹਾਂ
ਚੰਗੀ ਆ ਬਾਕੀ ਢਾਂਚਾ ਕੱਦ ਕਾਠ, 9 ਕਿਲੋ ਦੁੱਧ ਹੈ, 4 ਮਹੀਨੇ ਗੱਭਣ ਹੈ, ਚੈੱਕ ਪਾ ਹੈ।
ਹਾਂ, 4 ਮਹੀਨਿਆਂ ਦੀ
ਜਿਹੜਾ ਭਰਾ ਲੈ ਕੇ ਉਹ ਚੈੱਕ ਪਾ ਕਰਾ ਕੇ ਲੈ ਜਾਓ ਨਾ।
ਆਪਦੀ ਬਾਈ ਚੈੱਕ ਕਰਵਾ ਲੈ, ਜਿੱਥੋਂ ਵਾਲਾ ਮਰਜੀ ਡਾਕਟਰ ਲਿਆਵੇ।
ਹਾਂ
ਫੁੱਲ ਸਾਈਜ਼ ਆ, ਫੁੱਲ ਵਜਣਾ।
ਠੀਕ ਹੈ। ਸੂਆ ਦੂਜਾ ਸੋਨਾ ਮੂਰੇ, ਪਹਿਲੇ ਸੂਏ ਵਾਸਤੇ ਮਤਲਬ ਸੂ ਕੇ ਦੂਜੇ ਵਾਸਤੇ ਗੱਭਣ ਹੈ।
ਹਾਂ ਲੇਵਾ, ਹਾਂ ਵਜਨ ਵਜਨ ਦਿਖਾ ਦੇ ਲੱਖੇ, ਕਿੰਨਾ ਵਜਨ ਆ ਬੈਡ ਦੇ ਵਿੱਚ, ਫੁੱਲ ਸਾਈਜ਼, ਕੋਈ ਐ ਨਹੀਂ ਹਿੱਲ ਚੱਲ ਵਾਲੀ ਨਹੀਂ, ਠੰਡੀ ਸੀਲ, ਲੈਗ ਸਕੋਰ, ਲੰਮੀ ਲਾਂਝੀ, ਸਿੱਧੀ ਬਣਤਰ ਬਹੁਤ ਚੰਗੀ ਆ।
ਠੀਕ ਹੈ। ਕੱਦ ਕਾਲੇ ਸੋਹਣਾ। ਠੀਕ ਆ।
ਹਾਂ
ਕੀ ਰੇਟ 'ਚ ਵੇਚ ਦਾਂਗੇ ਆਪਾਂ ਫਿਰ ਰੇਟ? ਥੋੜੀ ਕੱਖਾਂ
ਓਏ ਬਸ ਪੁੱਤ ਬਸ, ਘੋੜੀ ਵਰਗੀ ਆ। 55,000 ਦੀ ਦੇ ਦਿਆਂਗੇ ਲੱਖੇ, 55 ਦੀ।
ਕਿੰਨੇ ਦੀ? ਪਤਾ ਨਹੀਂ ਮਾਨਤਾ ਨਾ ਵਧੀਆ।
ਮਾਨਤਾਨ ਹੋ ਜਾਣਾ, ਵਧੀਆ ਮਾਨਤਾਨ ਹੋ ਜਾਊਗਾ।
ਲੈ ਵੀ ਤੁਹਾਨੂੰ 9 ਕਿਲੋ ਤੋਲ ਕੇ ਮਿਲ ਜੂ। ਜਿਹੜਾ ਭਰਾ ਖਰੀਦੂ, ਚਾਹੇ ਚਾਰਾਂ ਤੋਲ ਲਿਓ, ਬਾਅਦ ਚ ਲਾਂਭਾ ਨਾ ਦਿਆ ਕਰੋ ਵੀ ਦੁੱਧ ਘੱਟ ਆ ਜਾਂ ਵੱਧ ਹੈ, ਪਹਿਲਾਂ ਜਾਂ ਚਾਰਾਂ ਤੋਲਿਆ ਕਰੋ।
ਦੇਖੋ ਵੀਰ, ਜਿਹੜੇ ਵੀਰ ਨੇ ਲੈਣੀ ਆ ਆਪਦੀ 2 ਡੰਗ ਚੋਲੇ, 4 ਡੰਗ ਚੋਲੇ, ਫੁੱਲ ਪਸ਼ੂ ਦੀ ਆਪਣੀ ਘਰ ਘਰ ਦੀ ਗਾਰੰਟੀ, ਗੇਟੋਂ ਬਾਹਰ ਦੀ ਕੋਈ ਗਾਰੰਟੀ ਨਹੀਂ।
ਠੀਕ ਆ, ਠੀਕ ਠੀਕ ਠੀਕ।
ਹਾਂ
ਤੇ 2 ਨੰਬਰ ਦਿਖਾ ਦੀ ਆਪਾਂ ਬੈਠ ਨਾ।
ਹਾਂ,
ਇਹ ਕਿਹੜਾ ਸੂਆ?
ਇਹ ਬਈ ਪਲੂਣ ਸੂਈ ਆ।
ਪਲੂਣ।
ਹਾਂ, ਇਹਨੂੰ ਅੱਜ ਹੈਗਾ ਪੰਜਵਾਂ ਦਿਨ।
ਸੂਈ ਨੂੰ ਕਹਿ ਕਿੰਨੇ ਦਿਨ ਹੋ ਗਏ? ਚੌਥਾ ਪੰਜਵਾਂ ਕਿਤੇ ਨਾ ਨਾੜੂਆ ਨਾਲ ਆ, ਤੁਹਾਨੂੰ ਦੁਬਾਰਾ ਬੱਚਾ ਦਿਖਾਣਾ।
ਹਾਂ, ਨਾੜੂਗਾ ਨਾਲ ਆ ਵੀਰੇ ਬੱਚੇ ਦੇ, ਆ ਦੇਖੋ।
ਬਾਕੀ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਹਾਂ,
ਨਿਆਣਾ ਪਾ ਕੇ ਲੇਵਾ ਤੁਹਾਨੂੰ ਜਿਵੇਂ ਦੱਸਿਆ ਪਹਿਲਾਂ, ਬੇਸ਼ੱਕ ਬੈੜ
ਆਰਡਰ ਦੇਖ, ਪੱਕੇ ਆਰਡਰ ਦੀ ਆ ਬਾਈ, ਕੱਲਾ ਕੱਲਾ ਲੇਵਾ ਐ ਥਣ ਦਿਖਾ।
ਹਾਂ, ਛੋਟੀ ਹੈ ਬੈੜ ਬੇਸ਼ੱਕ, ਤੇ ਥੋੜਾ ਮੇਰੇ ਕੇ ਝਾਕ ਦੇ ਉੱਪਰ ਆਏਗਾ ਨਾ ਕਰਕੇ ਮੈਂ ਥੋੜਾ ਪਿੱਛੇ ਹੋਇਆ ਨਾ, ਇੱਕ ਥੋੜਾ ਜਿਹਾ ਬੰਦਾ ਉੱਚੀ ਬੋਲਦਾ ਨਾ, ਪਸ਼ੂ ਕਈ ਵਾਰੀ ਉੱਪਰੇ ਬੰਦੋ ਘਰ ਜਾਣਾ ਜ਼ਰੂਰ ਆ ਜਾਂਦਾ ਹੈਗਾ।
ਹਾਂ, ਬਾੜੀ ਕੈਮਰੇ ਤੋਂ ਡਰਦੀ ਆ। ਹਾਂ ਹਾਂ
ਪਰ ਜਿੰਨੀ ਕੁ ਮੀਡੀਅਮ ਸਾਈਜ਼ 'ਚ ਵਹਿੜ ਆ ਗਈ, ਪਰ ਜਿੰਨੀ ਕੁ ਹੈ ਫਿਟਨੈਸ ਵਾਲੀ ਵਹਿੜ ਆ ਗਈ ਨਾ। ਬਾਕੀ ਦੇਖੋ ਜਿਹੜਾ ਭਰਾ ਪੈਸੇ ਲਾਊਗਾ ਫਿਰ ਆਪ ਤਸੱਲੀ ਕਰ ਲਊ, ਉਹਦੇ ਮਨ ਖੜਨਾ ਚਾਹੀਦਾ ਵੀ ਕੀ ਸਮਝਣਾ ਇਹਦਾ ਨਾ।
ਹਾਂ, ਗੁਣਾਂ ਦੀ ਪੁਤਲੂ ਹੀ ਆ। ਹਾਂ,
ਤੇ ਬਾਕੀ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ। ਬੰਦ ਦੇ ਬੱਚਾ ਵੀਰੇ, ਸੂਆ ਪਹਿਲੇ ਹੀ ਆ ਗਿਆ ਨਾ ਤਾਂ।
ਪਲੂਣ ਆ ਬਾਈ।
ਠੀਕ ਹੈ, ਥਣਾ ਸਾਇਗ ਹੈ ਬਹੁਤ ਸੋਹਣਾ ਨਾ।
ਲੈ ਲੱਖੇ ਆ ਜਾ ਬਾਈ, ਬਹੁਤ ਸੋਹਣਾ। ਲੈ
ਠੀਕ ਹੈ।
ਲੈ ਬਾਈ, ਮਗਲੇ ਥਣਾਂ ਚੋਂ ਮਾਰ ਦਿੰਨੇ ਆ।
ਮਗਲਾ ਜੀ ਮਾਰ ਦੇ,
ਲੈ ਥਣ ਲੇਵੇ ਦੀ ਤਾਂ ਬਾਹਲੀ ਸੁੱਚੀ ਆ ਬਾਈ।
ਚੰਗੀ ਹੈ ਨਾ, ਧਾਰ ਤੂੰ ਬਹੁਤ ਮੋਟੀ ਆ।
ਲੈ ਤੋਰ ਕੇ ਵੀ ਦਿਖਾ।
ਹਾਂ ਨਿਆਣਾ ਨਿਆਣਾ ਖੋਲੀ, ਨਿਆਣਾ ਖੋਲੀ।
ਤੇ ਥੋੜਾ ਜਿਹਾ ਮੀਂਹ ਦਾ ਕਰਕੇ ਗਾ।
ਉਹ ਮੌਸਮ ਬੜਾ ਖਰਾਬ ਆ, ਮੀਂਹ ਪੈਂਦੇ ਜੀ, ਵੀਡੀਓ ਬਣਾਈ ਜਾਂਦੇ ਅਸੀਂ, ਮੰਨ ਕੇ ਚੱਲੋ ਮੀਂਹ ਹੁਣੀ ਪੈ ਗਿਆ।
ਹਾਂ, ਬਾਰਿਸ਼ ਹੋਈ ਜਾਂਦੀ। ਹਾਂ
ਬਾਕੀ ਥੋੜਾ ਮੱਖੀ ਮੱਛਰ ਸ਼ਾਮ ਨੂੰ ਜ਼ਰੂਰ ਹੋ ਜਾਂਦਾ ਨਾ, ਸ਼ਾਮ ਦੇ ਲਗਭਗ ਟਾਈਮ ਸਾਡਾ ਇਹ।
ਹਾਂ, ਦੇਖ ਲੇਵੇ ਦੀ ਫਿਟਨੈਸ ਦਿਖਾ ਲੱਖੇ, ਵੀ ਤੋਂ ਬਾਹਲੀ ਚੰਗੀ ਆ।
ਚੰਗੀ ਆ ਨਾ ਬੈੜ।
ਹਾਂ, ਲੇਵਾ ਮੀਡੀਅਮ ਸਾਈਜ਼ ਗਰਲੈਂਡੋ ਚ ਆ ਜਾਂਦੀ ਆ।
ਸਹੀ ਆ। ਠੀਕ ਹੈ।
ਹਾਂ, ਲੇਵਾ ਲੂਵਾ 13 ਲੀਟਰ ਬੋਲਾ ਤਿਆਰ ਆ।
ਦੁੱਧ ਇਸ ਟਾਈਮ ਕਿੰਨਾ ਹੈ?
ਕੋਈ ਮਰਜੀ ਆਪਣੇ ਘਰੋਂ ਵੀਰ ਇੱਕ ਡੰਗ ਚੋਲੇ, ਦੋ ਡੰਗ ਚੋਲੇ ਤਸੱਲੇ।
2 ਕਿਲੋ ਹੋਰ ਵੱਧ ਜਾਊ,
15 16 15 16 ਦੇਣਾ ਬਾਈ ਲੱਖੇ ਨੇ।
15 ਦਾ ਪਾ ਦੂ ਫਿਰ ਨਾ ਬੈਡ, ਜਿਹੜਾ ਫਿਟਿੰਗ ਵਾਲਾ ਸਰੀਰ ਆ ਬੱਚੀ ਦਾ, ਗੁੰਦਵੇਂ ਸਰੀਰ।
ਹਾਂ ਹਾਂ,
ਕੀ ਭਾਅ ਦੇ ਫਿਰ ਇਹ ਬੈਡ ਆਪਾਂ?
ਭਾ ਨਹੀਂ ਕਰਨਾ, 62,000 ਚੋਂ ਮਾਨਤਾਨ ਹੋ ਜੂ ਸਿਰ।
62 ਚੋਂ ਮਾਨਤਨ, ਇਹਦਾ 55 ਹੋ ਜੂ ਮਾਨਤਨ।
ਹਾਂ, ਇਹਦਾ 55 ਚ ਹੋ ਜੂ, ਉਹਦਾ 62 ਚ ਹੋ ਜੂਗਾ।
ਠੀਕ ਹੈ।
ਬਸ ਸੁੱਚੇ ਜੇ ਭਾਈ ਰੱਖੇ ਆ, ਗੱਡੀ ਚੜਨ ਵਾਲੇ, ਗੱਡੀ ਚੜਨ ਵਾਲੇ ਲੱਖੇ।
ਬਸ ਲੈਣ ਦੇਣ ਜਿਹੜਾ ਕੰਮ ਹੀ ਆ। 6280612633 ਬਾਈ ਦਾ ਸੰਪਰਕ ਕਰਨਾ, ਪਿੰਡ ਨੈਣੇਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈ ਨਾ।
ਹਾਂ ਹਾਂਜੀ।
ਜਿਹੜੇ ਭਰਾ ਨੂੰ ਜਿਹੜੀ ਵੈੜ ਪਸੰਦ ਹੋਊ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।